ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਇੱਥੇ ਇਹ ਵੀਡੀਓ ਜਿਹੜੀ ਹੈਗੀ ਹੈ ਜੀ ਬੁੱਧਵਾਰ ਦੀ, ਟਾਈਮ ਜਿਹੜਾ ਇੱਥੇ ਤਿੰਨ ਵਜੇ ਦਾ। ਤੇ ਸਵੇਰ ਦੇ ਜਿਹੜੇ ਕੰਮ ਧੰਦੇ ਸੀਗੇ ਉਹ ਆਪਾਂ ਇਸ ਤੋਂ ਪਹਿਲਾਂ ਵਾਲੇ ਜਿਹੜੇ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਸੀ ਤੇ ਉਸ ਤੋਂ ਬਾਅਦ ਦੇ ਕੰਮ ਧੰਦੇ ਜੀ ਇਹ। ਇੱਥੇ ਮੈਂ ਹੁਣ ਲੱਗੀ ਸੀ ਕੱਪੜਿਆਂ ਦੀਆਂ ਤਹਿਆਂ ਲਗਾਉਣ, ਕਿਉਂਕਿ ਸਵੇਰੇ ਕੱਪੜੇ ਜਦੋਂ ਧੋਤੇ ਸੀ ਤੇ ਜਿਸ ਦਿਨ ਵਧੀਆ ਧੁੱਪ ਲੱਗਦੀ ਹੈ, ਸੋਹਣਾ ਦਿਨ ਲੱਗਿਆ ਹੁੰਦਾ, ਮੌਸਮ ਸਾਫ਼ ਹੁੰਦਾ ਤੇ ਵਧੀਆ ਚਲੋ ਹੈ ਨਾ ਕੱਪੜੇ ਸੁੱਕ ਜਾਂਦੇ ਨੇ। ਤੇ ਹੁਣ ਇੱਥੇ ਕੱਪੜੇ ਜਿਹੜੇ ਉਹ ਸੁੱਕ ਚੁੱਕੇ ਸੀ ਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਹਟੇ ਸੀ, ਮੱਝਾਂ ਨੂੰ ਆਪਾਂ ਬੰਨ੍ਹਿਆ ਹੀ ਸੀਗੇ ਕੱਖਾਂ 'ਤੇ। ਤੇ ਹੁਣ ਆਪਾਂ ਕਰਦੇ ਹਾਂ ਜੀ ਸੰਨੀ, ਸੌਰੀ ਕੱਪੜਿਆਂ 'ਤੇ ਤਹਿਆਂ ਲਗਾਉਂਦੇ ਹਾਂ ਜੀ, ਸੰਨੀ ਵਗੈਰਾ ਕਰ ਆਂਦੀ ਸੀਗੀ। ਤੇ ਕੱਪੜੇ ਤਹਿਆਂ ਲਾ ਕੇ ਸਾਂਭ ਦਿੰਦੇ ਹਾਂ, ਜਿਹੜੇ ਬਿਨਾਂ ਪ੍ਰੈਸ ਤੋਂ ਆ ਉਹ ਇਸ ਤਰ੍ਹਾਂ ਤਹਿਆਂ ਲਾ ਕੇ ਰੱਖ ਦਾਂਗੇ, ਜਿਹੜੇ ਪ੍ਰੈਸ ਵਾਲੇ ਹੋਏ ਉਹ ਮੈਂ ਇਸ ਤਰ੍ਹਾਂ ਹੀ ਰੱਖ ਲੂੰਗੀ ਤੇ ਮੈਂ ਰਾਤ ਨੂੰ ਫਿਰ ਬਾਅਦ ਵਿੱਚ ਪ੍ਰੈਸ ਕਰਕੇ ਰੱਖੂੰਗੀ, ਜਿੱਦਾਂ ਕਿ ਨੂਰ ਦੀ ਯੂਨੀਫਾਰਮ ਹੋ ਗਈ, ਬਾਕੀ ਹੋਰ ਹੋ ਗਏ ਕੱਪੜੇ। ਤੇ ਪ੍ਰੈਸ ਤਾਂ ਮੈਂ ਹੁਣੇ ਨਹੀਂ ਕਰੂੰਗੀ ਫਿਲਹਾਲ, ਮੈਨੂੰ ਲੱਗਦਾ ਸ਼ਾਇਦ ਇੱਥੇ ਲਾਈਟ ਵੀ ਬੰਦ ਹੀ ਸੀਗੀ। ਤੇ ਬਾਕੀ ਮੈਂ ਰਾਤ ਦੇ ਟਾਈਮ 'ਤੇ ਪ੍ਰੈਸ ਤਾਂ ਲਗਾਉਂਗੀ। ਤੇ ਹੁਣ ਮੈਂ ਦੂਸਰੇ ਜਿਹੜੇ ਬਿਨਾਂ ਪ੍ਰੈਸ ਤੋਂ ਹੋਏ ਕੱਪੜੇ ਉਹ ਸਾਂਭ ਦਿੰਦੀ ਹਾਂ ਤੇ ਬਾਕੀ ਆਪਾਂ ਰਾਤ ਨੂੰ ਪ੍ਰੈਸ ਕਰ ਲਾਂਗੇ। ਤੇ ਹਾਂਜੀ, ਤੇ ਬਾਕੀ ਦੋ ਦਿਨ ਹੋ ਗਏ ਜੀ ਆਪਾਂ ਬੁੱਧਵਾਰ ਦਾ ਹੀ ਹਾਂਜੀ ਜਾਣੀ ਕਿ ਵਲੌਗ ਸ਼ੇਅਰ ਕੀਤਾ। ਤੇ ਅੱਜ ਦਿਨ ਹੈਗਾ ਜੀ ਜਿਸ ਦਿਨ ਮੈਂ ਵੋਇਸ ਓਵਰ ਕਰ ਰਹੀ ਹਾਂ, ਜਾਣੀ ਕਿ ਸੈਚਰਡੇ ਦੇ ਦਿਨ ਨੂੰ ਕਰ ਰਹੀ ਹਾਂ। ਤੇ ਬੁੱਧਵਾਰ ਆਪਾਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਸੀ ਤੇ ਉਸ ਤੋਂ ਬਾਅਦ ਆਪਾਂ ਕੋਈ ਵੀ ਵਲੌਗ ਦੋ ਦਿਨ ਜਾਣੀ ਕਿ ਕੋਈ ਵੀ ਤੁਹਾਡੇ ਨਾਲ ਵਲੌਗ ਨਹੀਂ ਸ਼ੇਅਰ ਕੀਤਾ। ਤੇ ਬਸ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਜਾਣੀ ਕਿ ਆਪਣਾ ਸਰੀਰ ਨਹੀਂ ਸੈੱਟ ਸੀਗਾ, ਤਬੀਅਤ ਖਰਾਬ ਸੀ ਮੇਰੀ। ਇੱਕ ਤਾਂ ਥੋੜ੍ਹਾ ਜਿਹਾ ਵੀ ਠੰਡ ਹੋ ਰੱਖੀ ਸੀ, ਉਹਦੇ ਨਾਲ ਮੈਨੂੰ ਜਿਵੇਂ ਬੁਖਾਰ ਹੋ ਗਿਆ ਸੀਗਾ, ਜਾਣੀ ਕਿ ਫੀਵਰ ਦੀ ਪ੍ਰੋਬਲਮ ਸੀਗੀ। ਫੀਵਰ ਕਰਕੇ ਨਾ ਫਿਰ ਨਹੀਂ ਮਨ ਜਿਹਾ ਨਹੀਂ ਕਰਦਾ ਸੀਗਾ। ਅੱਜ ਥੋੜ੍ਹਾ ਜਿਹਾ ਮੈਨੂੰ ਲੱਗਾ ਵੀ ਮੈਂ ਠੀਕ ਆ ਤੇ ਫਿਰ ਮੈਂ ਕਿਹਾ ਚਲੋ ਅੱਜ ਆਪਾਂ ਕਰਦੇ ਹਾਂ ਸ਼ੇਅਰ। ਤੇ ਬਾਕੀ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅੱਗੇ ਤੋਂ ਅੱਗੇ ਆਪਣੀ ਵੀਡੀਓ ਨੂੰ। ਚਲੋ ਜੀ, ਉਸ ਤੋਂ ਬਾਅਦ ਟਾਈਮ ਇੱਥੇ ਹੋ ਗਿਆ ਸ਼ਾਮ ਦਾ ਤੇ ਕਾਫੀ ਹਨੇਰਾ ਹੋ ਗਿਆ। ਮੈਂ ਥੋੜ੍ਹਾ ਜਿਹਾ ਹੋ ਗਈ ਲੇਟ ਕਿਉਂਕਿ ਕੱਪੜੇ ਕੁੱਪੜੇ ਸਾਂਭਣ ਲੱਗ ਗਈ, ਬਸ ਥੋੜ੍ਹਾ ਜਿਹਾ ਲੇਟ ਹੋ ਗਈ। ਤੇ ਹੁਣ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਅੱਗ ਆਪਾਂ ਮਚਾ ਕੇ ਪਤੀਲੀ ਰੱਖਤੀ ਆ, ਪਤੀਲੀ ਗਰਮ ਹੋ ਰਹੀ ਆ। ਤੇ ਉਧਰ ਮੈਂ ਗੈਸ 'ਤੇ ਰੱਖਤਾ ਸੀਗਾ ਅੰਦਰ ਪਾਣੀ ਗਰਮ ਹੋਣ ਵਾਸਤੇ ਸਬਜ਼ੀ ਦੇ ਵਿੱਚ ਪਾਉਣ ਨੂੰ। ਤੇ ਸਬਜ਼ੀ ਆਪਾਂ ਕੱਟ ਕੇ ਧੋ ਕੇ ਰੱਖ ਲਈ ਸੀਗੀ। ਤੇ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਆਲੂ ਮਟਰ। ਤੇ ਇੱਥੇ ਚੁੱਲ੍ਹੇ 'ਤੇ ਮੈਂ ਤੜਕਾ ਲਗਾਉਣੀ ਆ। ਜਦੋਂ ਮੌਸਮ ਵਧੀਆ ਸਾਫ਼ ਹੁੰਦਾ ਜਦੀ ਤਾਂ ਮੈਂ ਚੁੱਲ੍ਹੇ 'ਤੇ ਹੀ ਰੋਟੀ ਸਬਜ਼ੀ ਬਣਾਉਣੀ ਹੁੰਦੀ ਹਾਂ, ਜਾਣੀ ਕਿ ਸ਼ਾਮ ਦਾ ਜਿਹੜਾ ਰੋਟੀ ਟੋਕਾ ਚੁੱਲ੍ਹੇ 'ਤੇ ਬਣਾ ਲੈਂਦੀ ਹੁੰਦੀ ਹਾਂ।
ਅਤੇ ਜੇਕਰ ਮੌਸਮ ਖਰਾਬ ਹੋਵੇ ਤਾਂ ਫਿਰ ਤਾਂ ਚਲੋ ਮਜਬੂਰੀ ਦੇ ਵਿੱਚ ਅੰਦਰ ਬਣਾਉਣਾ ਹੀ ਪੈਂਦਾ, ਅਤੇ ਨਹੀਂ ਤਾਂ ਚੁੱਲ੍ਹੇ ਵਰਗੀ ਕਹਿੰਦੇ ਹੁੰਦੇ ਰੀਸ ਨਹੀਂ ਹੈਗੀ। ਅਤੇ ਚਲੋ ਜੀ, ਅੱਗ ਮਚਾ ਲਈ ਆਪਾਂ ਅਤੇ ਪਤੀਲੀ ਵੀ ਗਰਮ ਹੋ ਚੁੱਕੀ ਆ। ਅਤੇ ਜਿਹੜਾ ਮਸਾਲਾ ਸੀਗਾ, ਯਾਨੀ ਕਿ ਤੜਕਾ, ਉਹ ਵੀ ਮੈਂ ਕੁੰਡੇ ਦੇ ਵਿੱਚ ਕੁੱਟ ਲਿਆ ਸੀਗਾ, ਯਾਨੀ ਕਿ ਸਾਰੀ ਤਿਆਰੀ ਕਰ ਲਈ ਸੀਗੀ। ਅਤੇ ਹੁਣ ਆਪਾਂ ਇੱਥੇ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਅਤੇ ਪਤੀਲੀ ਗਰਮ ਹੋ ਗਈ ਸੀ, ਤੇਲ ਪਾਤਾ ਜੀ ਆਪਾਂ ਸਰ੍ਹੋਂ ਦਾ, ਉਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਜੀਰਾ। ਅਤੇ ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਹੁਣ ਮਸਾਲਾ। ਤੇਲ ਆਪਣਾ ਸੋਰੀ ਗਰਮ ਹੋ ਰਿਹਾ ਅਤੇ ਮੈਂ ਪਾਣੀ ਚੱਕਣ ਗਈ ਸੀ ਅੰਦਰੋਂ, ਕਿਉਂਕਿ ਮੈਂ ਗੈਸ ਦੇ ਉੱਪਰ ਪਾਣੀ ਰੱਖਤਾ ਸੀਗਾ ਗਰਮ ਹੋਣ ਵਾਸਤੇ, ਟੋਪੀ ਦੇ ਵਿੱਚ ਪਾ ਕੇ, ਯਾਨੀ ਕਿ ਧਾਮੇ 'ਚ ਪਾ ਕੇ। ਮੈਨੂੰ ਐਸੀ ਮੈਂ ਪਾਣੀ ਉੱਥੇ ਗਰਮ ਹੋ ਜਾਊਗਾ ਜਦ ਤੱਕ, ਨਾਲੇ ਤਾਂ ਆਪਾਂ ਸਬਜ਼ੀ ਦੇ ਵਿੱਚ ਪਾ ਦਾਂਗੇ ਪਾਣੀ ਅਤੇ ਨਾਲੇ ਉਹਦੇ ਨਾਲ ਆਟਾ ਗੁੰਨ ਲਾਂਗੇ। ਅਤੇ ਲਓ ਜੀ, ਆਪਾਂ ਹੁਣ ਸਬਜ਼ੀ ਨੂੰ ਲਗਾ ਦਿੰਦੇ ਹਾਂ ਤੜਕਾ। ਅਤੇ ਬਾਕੀ ਤਿਆਰੀ ਤਾਂ ਸਾਰੀ ਹੈ ਨਾ ਪਹਿਲਾਂ ਕਰ ਰੱਖੀ ਸੀਗੀ, ਅਤੇ ਫਿਰ ਸਾਰੀ ਤਿਆਰੀ ਕਰਕੇ ਬਾਅਦ ਵਿੱਚ ਥੋੜ੍ਹਾ ਜਿਹਾ ਸੌਖੇ ਰਹੀਦਾ। ਅਤੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ ਅਤੇ ਨਾਲ ਹੀ ਇੱਥੇ ਆਪਾਂ ਆਟਾ ਗੁੰਨ ਲਾਂਗੇ। ਜਦ ਤੱਕ ਆਪਣੀ ਸਬਜ਼ੀ ਬਣੂਗੀ ਆਪਾਂ ਆਟਾ ਵਗੈਰਾ ਗੁੰਨ ਲਾਂਗੇ ਅਤੇ ਨਾਲੇ ਦੁੱਧ ਗਰਮ ਕਰ ਲਾਂਗੇ ਇੱਥੇ। ਅਤੇ ਬਾਕੀ ਜਿਵੇਂ ਦੁੱਧ ਵਗੈਰਾ ਸਾਂਭਣ ਵਾਲਾ ਜਿਵੇਂ ਸਾਂਭ ਲਿਆ, ਮਲਾਈ ਵਗੈਰਾ ਲਾਉਣੀ ਸੀ ਜਿਹੜੇ ਸਵੇਰ ਦੇ ਦੁੱਧ ਤੋਂ ਲਾ ਉਤਾਰ ਲਈ ਆਪਾਂ ਵੀ ਜਾਣੀ ਕਿ। ਅਤੇ ਨਾਲੋਂ ਨਾਲ ਹੀ ਮੈਂ ਸਮਾਨ ਜਿਹੜਾ ਚੱਕ ਕੇ ਅੰਦਰ ਰੱਖ ਰਹੀ ਸੀ, ਮੈਂ ਕਿਹਾ ਵੀ ਨਾਲੋਂ ਨਾਲ ਹੀ ਸਮਾਨ ਚੱਕੀ ਆਵਾਂ। ਅਤੇ ਹੁਣ ਆਪਾਂ ਇਹਦੇ 'ਚ ਪਾਣੀ ਪਾ ਦਿੰਦੇ ਹਾਂ ਅਤੇ ਸਬਜ਼ੀ ਆਪਣੀ ਪੱਕੀ ਜਾਊਗੀ ਅਤੇ ਆਪਾਂ ਆਟਾ ਵਗੈਰਾ ਗੁੰਨ ਕੇ ਆਪਦੇ ਛੋਟੇ ਛੋਟੇ ਕੰਮ ਜਿਹੜੇ ਹੈ ਨਾ ਸਾਰੇ ਕਰ ਲੈਂਦੇ ਹਾਂ। ਅਤੇ ਬਾਕੀ ਜਦੋਂ ਮੈਂ ਇੱਥੇ ਵੋਇਸ ਓਵਰ ਕਰ ਰਹੀ ਸੀਗੀ ਅਤੇ ਮੈਂ ਇੱਥੇ ਸਾਹਮਣੇ ਬਾਹਰ ਬਰਾਂਡੇ ਦੇ ਸਾਹਮਣੇ ਬੈਠ ਗਈ ਸੀਗੀ। ਮੈਂ ਕਿਹਾ ਵੀ ਚੱਲ ਇੱਥੇ ਕਰ ਲੈਂਦੀ ਹਾਂ ਵੋਇਸ ਓਵਰ, ਕਿਉਂਕਿ ਇੱਥੋਂ ਨਾ ਥੋੜ੍ਹੀ ਜਿਹੀ ਬਾਹਰ ਤੋਂ ਕਿਤੇ, ਵੈਸੇ ਤਾਂ ਬੱਦਲਵਾਈ ਹੈ, ਯਾਨੀ ਕਿ ਬੱਦਲ ਹੋ ਰੱਖੇ ਨੇ, ਦੋ ਦਿਨ ਹੋ ਗਏ ਜੀ ਧੁੱਪ ਵੀ ਨਹੀਂ ਨਿਕਲੀ ਸੀਗੀ ਬਿਲਕੁਲ ਵੀ। ਅਤੇ ਅੱਜ ਥੋੜ੍ਹਾ ਜਿਹਾ ਜਿਵੇਂ ਦਸ ਕੁ ਮਿੰਟ ਲੱਗੀ ਸੀਗੀ ਧੁੱਪ, ਅਤੇ ਹੁਣ ਕਿਤੇ ਤਾਂ ਵਧੀਆ ਬਹੁਤ ਸੋਹਣੀ, ਜਿੱਦਾਂ ਮੌਸਮ ਸਾਫ਼ ਹੁੰਦਾ ਤਾਂ ਮਿੰਟ 'ਚ ਧੁੱਪ ਨਿਕਲ ਆਉਂਦੀ ਹੈ, ਫਿਰ ਛਾਂ ਜਿਹੀ ਹੋ ਜਾਂਦੀ ਹੈ, ਇਸ ਤਰ੍ਹਾਂ ਜੀ ਚੱਲ ਰਿਹਾ ਅੱਜ ਦਾ ਕੰਮ। ਅਤੇ ਮੈਂ ਤਾਂ ਇੱਥੇ ਬੈਠੀ ਸੀ, ਜਦੋਂ ਧੁੱਪ ਨਿਕਲਦੀ ਉਦੋਂ ਬੜਾ ਮਨ ਜਿਹਾ ਕਰਦਾ ਵੀ ਜਲਦੀ ਜਲਦੀ ਚੱਲੀਏ ਧੁੱਪੇ। ਮੈਂ ਇੱਥੇ ਬੈਠੀ ਸੀ, ਮੈਂ ਕਿਹਾ ਵੀ ਚੱਲ ਜੇ ਤਾਂ ਹੈ ਨਾ ਧੁੱਪ ਵੀ ਨਿਕਲੂਗੀ, ਇੱਥੋਂ ਸਾਹਮਣੇ ਧੁੱਪ ਵੀ ਲੱਗੂਗੀ। ਅਤੇ ਇੱਥੇ ਬਾਹਰ ਬੈਠੀ ਸੀਗੀ ਅਤੇ ਇੱਥੇ ਜਿਵੇਂ ਕਿ ਸੜਕ 'ਤੇ ਹੈ ਨਾ ਵੀ ਕਦੇ ਕੁਛ ਲੰਘ ਕਦੇ ਕੁਛ ਲੰਘ, ਅਤੇ ਉਹਦੇ ਵਿੱਚ ਆਵਾਜ਼ ਆ ਰਹੀ ਸੀਗੀ। ਅਤੇ ਜੇਕਰ ਤੁਹਾਨੂੰ ਉਹਦੇ ਤੋਂ ਕੋਈ ਪ੍ਰੋਬਲਮ ਹੋਵੇ ਤਾਂ ਹਾਈ ਪਲੀਜ਼ ਇਗਨੋਰ ਕਰਿਓ ਜੀ, ਕਿਉਂਕਿ ਮੈਂ ਇੱਥੇ ਬੈਠੀ ਕਰਕੇ ਇੱਥੋਂ ਫਿਰ ਆਵਾਜਾਈ ਦਾ ਸਾਧਨ ਜਿਹਾ ਬਣਿਆ ਪਿਆ ਹੈ ਨਾ। ਅਤੇ ਹਾਂਜੀ, ਲਓ ਜੀ, ਆਪਣੀ ਸਬਜ਼ੀ ਜਿਹੜੀ ਬਣ ਗਈ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਜੀ ਇੱਥੇ ਰੋਟੀ ਬਣਾਉਣ। ਅਤੇ ਹੁਣ ਆਪਾਂ ਇੱਥੇ ਰੋਟੀ ਬਣਾ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਜਿਹੜੀ ਅੱਗ ਹੋਈ ਜੀ ਉਹ ਆਪਾਂ ਪਾ ਦਿਆਂਗੇ ਜੀ ਗੱਡੇ ਤੋੜੇ ਥੱਲੇ, ਅਤੇ ਸਵੇਰ ਨੂੰ ਆਪਣਾ ਪਾਣੀ ਗਰਮ ਹੋ ਜਾਊਗਾ ਅਤੇ ਨਾਲੇ ਸਵੇਰ ਦਾ ਸਰ ਜੂਗਾ ਵਧੀਆ, ਯਾਨੀ ਕਿ ਪਾਣੀ ਗਰਮ ਹੋ ਜਾਊਗਾ ਹੈ ਨਾ, ਨਾਲੇ ਹੁਣ ਦਾ ਰੋਟੀ ਟੁੱਕ ਬਣ ਗਿਆ ਆਪਣਾ ਚੁੱਲ੍ਹੇ 'ਤੇ। ਅਤੇ ਜਦੋਂ ਮੌਸਮ ਸਾਫ਼ ਹੁੰਦਾ ਫਿਰ ਤਾਂ ਸੱਚੀਓ ਬੜਾ ਮਜ਼ਾ ਹੁੰਦਾ ਹੈ, ਯਾਨੀ ਕਿ ਚੁੱਲ੍ਹੇ 'ਤੇ ਰੋਟੀ ਪਾਣੀ ਬਣਾਉਣ ਦਾ। ਪਰ ਜਦੋਂ ਮੌਸਮ ਖਰਾਬ ਹੁੰਦਾ ਜਦੀ ਔਖਾ ਹੋ ਜਾਂਦਾ, ਵੀ ਜਿਵੇਂ ਧੁੰਦ ਵਗੈਰਾ ਡਿੱਗਦੀ ਹੋਵੇ ਤਾਂ।
ਅਤੇ ਨਹੀਂ ਤਾਂ ਵੈਸੇ ਚੁੱਲ੍ਹੇ 'ਤੇ ਰੋਟੀ ਸਬਜ਼ੀ ਬਣਾਉਣੀ, ਚੁੱਲ੍ਹੇ ਵਰਗੀ ਤਾਂ ਮੌਜ ਨਹੀਂ ਹੈਗੀ, ਹੈ ਨਾ। ਅਤੇ ਮਜਬੂਰੀ 'ਚ ਕਿਤੇ ਆਪਾਂ ਨੂੰ ਗੈਸ 'ਤੇ ਬਣਾਉਣੀ ਵੀ ਪੈ ਜਾਂਦੀ ਹੈ। ਅਤੇ ਹਾਂਜੀ, ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦੀ ਮੋਰਨਿੰਗ ਦਾ ਟਾਈਮ, ਅਤੇ ਆਪਾਂ ਲੱਗੇ ਹਾਂ ਜੀ ਇੱਥੇ ਹੁਣ ਝਾੜੂ ਲਾਉਣ। ਸਵੇਰ ਦਾ ਟਾਈਮ ਆ, ਦੇਖੋ ਜੀ ਇੱਥੇ ਧੁੱਪ ਨਹੀਂ ਯਾਨੀ ਕਿ ਇਸ ਦਿਨ ਧੁੱਪ ਨਹੀਂ ਨਿਕਲੀ ਸੀ। ਇਹ ਮੈਨੂੰ ਲੱਗਦਾ ਸ਼ਾਇਦ ਜੀ ਸ਼ੁੱਕਰਵਾਰ ਦੀ ਵੀਡੀਓ ਆ, ਖਣੀ ਵੀਰ ਵੀਰਵਾਰ ਦੀ ਵੀਡੀਓ ਆ ਜੀ, ਸ਼ਾਇਦ ਵੀਰਵਾਰ ਦੀ ਸਵੇਰ ਆ। ਹਾਂਜੀ, ਅਤੇ ਵੀ ਧੁੱਪ ਨਹੀਂ ਲੱਗ ਰਹੀ ਸੀਗੀ, ਮੌਸਮ ਜਿਹੜਾ ਉਹ ਖਰਾਬ ਸੀਗਾ। ਹਾਂਜੀ, ਵੈਸੇ ਤਾਂ ਇੱਥੇ ਸਵੇਰ ਦਾ ਯਾਨੀ ਕਿ ਮੋਰਨਿੰਗ ਦਾ ਟਾਈਮ ਆ, ਪਰ ਮੌਸਮ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਸੀਗਾ, ਵੀ ਲੱਗ ਰਿਹਾ ਸੀਗਾ ਵੀ ਅੱਜ ਧੁੱਪ ਨਹੀਂ ਨਿਕਲਦੀ, ਅਤੇ ਧੁੱਪ ਨਿਕਲੀ ਵੀ ਨਹੀਂ ਸੀ ਬਾਅਦ ਵਿੱਚ, ਅਤੇ ਇਸ ਤਰ੍ਹਾਂ ਹੀ ਰਿਹਾ ਸੀਗਾ ਪੂਰਾ ਦਿਨ। ਅਤੇ ਜ਼ਿਆਦਾ ਠੰਡਾ ਮੌਸਮ ਸੀਗਾ ਇਸ ਦਿਨ, ਅਤੇ ਬਾਕੀ ਹਵਾ ਚੱਲ ਰਹੀ ਸੀਗੀ ਪਹਿਲਾਂ, ਅਤੇ ਹੁਣ ਵੀ ਸੀਗੀ ਹਵਾ ਤਾਂ, ਪਰ ਪਹਿਲਾਂ ਥੋੜ੍ਹੀ ਜਿਹੀ ਜ਼ਿਆਦਾ ਹਵਾ ਸੀਗੀ। ਅਤੇ ਫਿਰ ਇਹ ਪੱਤੇ ਕਾਫੀ ਡਿੱਗ ਜਾਂਦੇ ਨੇ ਡੇਕ ਦੇ, ਅਤੇ ਹੁਣ ਆਪਾਂ ਇੱਥੋਂ ਸੁੰਬਰ ਲੈਂਦੇ। ਇੱਥੋਂ ਸਭ ਤੋਂ ਜ਼ਿਆਦਾ ਔਖਾ ਹੁੰਦਾ ਸੁੰਬਰਨਾ, ਇੱਕ ਤਾਂ ਡੇਕ ਦੇ ਪੱਤੇ ਡਿੱਗ ਜਾਂਦੇ ਨੇ, ਅਤੇ ਇੱਕ ਜਿਹੜੀਆਂ ਇੱਟਾਂ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਵਿਰਲਾਂ ਜਿਹੀਆਂ ਜਿਵੇਂ ਬਣੀਆਂ ਹੋਈਆਂ ਵੀ ਜਿਵੇਂ ਸੀਮੈਂਟ ਉੱਪਰੋਂ ਲੱਥ ਗਿਆ, ਅਤੇ ਉਹਦੇ ਕਰਕੇ ਸੱਚੀਓ ਬਹੁਤ ਔਖਾ ਹੁੰਦਾ ਇੱਥੋਂ ਸੁੰਬਰਨਾ, ਸਭ ਤੋਂ ਜ਼ਿਆਦਾ ਟਾਈਮ ਲੱਗਦਾ ਇੱਥੇ ਸੁੰਬਰਨਾ। ਅਤੇ ਮੈਂ ਪੱਤੇ ਫਿਰ ਜਮਾਂ ਜਿਹੜੇ ਡਿੱਗੇ ਸੀ ਉਹ ਤਾਂ ਵੱਖ, ਪਰ ਜਿਹੜੇ ਕੁਛ ਕੁ ਉੱਪਰ ਅਤੇ ਹਾਂਜੀ ਜਿਹੜੇ ਕੁਛ ਕੁ ਜਾਣੀ ਕਿ ਰਹਿ ਗਏ ਸੀ ਉੱਪਰ, ਅਤੇ ਉਹ ਵੀ ਮੈਂ ਤਾਂ ਜਮਾਂ ਝਾੜਤੇ ਸੀਗੇ। ਮੈਂ ਕਿਹਾ ਵੀ ਫਿਰ ਹੈ ਨਾ ਬਾਰ ਬਾਰ ਡਿੱਗਣ ਨਾਲੋਂ ਵਧੀਆ ਇੱਕ ਵਾਰੀ ਚੱਲ ਡਿੱਗ ਜਾਣ ਸਾਰੇ। ਅਤੇ ਸਾਰੇ ਚੰਗੀ ਤਰ੍ਹਾਂ ਜਿਹੜੇ ਪੱਤੇ ਸੀਗੇ ਮੈਂ ਝਾੜਤੇ ਸੀਗੇ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਪਹਿਲਾਂ ਵਿਹੜਾ ਸੁੰਬਰਦੇ ਹਾਂ, ਅਤੇ ਵਿਹੜਾ ਸੁੰਬਰ ਕੇ ਅਤੇ ਫਿਰ ਆਪਾਂ ਜਾਣੀ ਕਿ ਅਗਲੇ ਕੰਮ ਕਾਰ ਆਪਣੇ ਜਿਹੜੇ ਕਰਦੇ ਹਾਂ। ਅਤੇ ਇੱਧਰ ਦੇਖੋ ਤੁਸੀਂ, ਕਿੰਨੀਆਂ ਸਾਰੀਆਂ ਗਟਾਰਾਂ ਇੱਕਦਮ ਹੀ ਆ ਗਈਆਂ ਅਤੇ ਇੰਨਾ ਜ਼ਿਆਦਾ ਰੌਲਾ ਪਾ ਰਹੀਆਂ ਸੀਗੀਆਂ, ਮੈਨੂੰ ਸਮਝ ਨਹੀਂ ਲੱਗ ਰਹੀ ਸੀ ਵੀ ਇਹ ਰੌਲਾ ਕਿਸ ਚੀਜ਼ ਤੋਂ ਪਾ ਰਹੀਆਂ ਸੀ। ਕੋਈ ਤਾਂ ਕਹਿੰਦਾ ਹੁੰਦਾ ਵੀ ਜਦੋਂ ਇਹ ਜਾਨਵਰ ਇਸ ਤਰ੍ਹਾਂ ਖੁਸ਼ ਹੁੰਦੇ ਆ, ਹੈ ਨਾ, ਪਤਾ ਨਹੀਂ ਉਦੋਂ ਇਸ ਤਰ੍ਹਾਂ ਵੀ ਰੌਲਾ ਪਾਉਂਦੀਆਂ, ਅਤੇ ਕੋਈ ਕਹਿੰਦਾ, ਹੈ ਨਾ, ਮੈਨੂੰ ਲੱਗ ਪਤਾ ਨਹੀਂ ਸੀਗਾ ਵੀ ਪਤਾ ਨਹੀਂ ਇਹ ਭੁੱਖੀਆਂ ਰੌਲਾ ਪਾ ਰਹੀਆਂ, ਅਤੇ ਇਹ ਕਾਫੀ ਜ਼ਿਆਦਾ ਜਾਣੀ ਕਿ ਰੌਲਾ ਪਾ ਰਹੀਆਂ ਸੀਗੀਆਂ। ਅਤੇ ਵੈਸੇ ਮੈਂ ਉੱਪਰ ਤਾਂ ਅਸੀਂ ਸ਼ੈੱਡ ਦੇ ਉੱਪਰ ਜਾਣੀ ਕਿ ਨਾ ਦਾਣੇ ਵੀ ਸਿੱਟਦੇ ਸੀਗੇ, ਅਤੇ ਰੋਟੀ ਵੀ ਜਾਣੀ ਕਿ ਚੂਰ ਕੇ ਪਾਤੀ ਸੀ ਵੀ ਚੱਲ ਇਹ ਖਾ ਲੈਣਗੀਆਂ। ਅਤੇ ਵੈਸੇ ਕਈ ਕਹਿੰਦੇ ਵੀ ਇਹ ਚੰਗਾ ਹੁੰਦਾ, ਜਿੱਦਾਂ ਬਿੱਲੀ ਦਾ ਘਰੇ ਆਉਣਾ ਅਤੇ ਜਾਂ ਇਸ ਤਰ੍ਹਾਂ ਜਾਨਵਰਾਂ ਦਾ ਇੱਕਦਮ ਘਰੇ ਆਉਣਾ, ਵੀ ਇਹ ਚੰਗਾ ਮੰਨਿਆ ਜਾਂਦਾ, ਵੀ ਸ਼ੁੱਭ ਸੰਕੇਤ ਹੁੰਦਾ ਹੈ। ਅਤੇ ਅਗਾਂਹ ਵੈਸੇ ਅੱਗੇ ਮੈਨੂੰ ਬਾਹਲਾ ਜ਼ਿਆਦਾ ਮੈਨੂੰ ਨਹੀਂ ਇੰਨਾ ਜ਼ਿਆਦਾ ਵੈਸੇ ਪਤਾ ਨਹੀਂ ਗਾ, ਪਰ ਹੈ ਨਾ ਵੈਸੇ ਮੈਂ ਇੰਨੇ ਕੁ ਸੁਣਿਆ ਸੀਗਾ ਵੀ ਕਹਿੰਦੇ ਵੀ ਜਿਵੇਂ ਬਿੱਲੀ ਜਿਵੇਂ ਆ ਕੇ ਸ਼ਾਮ ਦੇ ਟਾਈਮ 'ਤੇ ਜਿਵੇਂ ਬਿੱਲੀ ਆਉਂਦੀ ਆ, ਹੈ ਨਾ, ਉਹ ਦੁੱਧ ਮੰਗ ਰਹੀ ਆ, ਤਾਂ ਉਹ ਵੀ ਚੰਗਾ ਹੁੰਦਾ ਵੀ, ਹੈ ਨਾ। ਅਤੇ ਜੇ ਇਸ ਤਰ੍ਹਾਂ ਪੰਛੀ ਹੈ ਨਾ ਵੀ ਤੁਹਾਡੇ ਘਰੇ ਆਣ ਕੇ ਜਿਵੇਂ ਰੌਲਾ ਪਾਉਣ ਤਾਂ ਵੀ ਚੰਗਾ ਹੁੰਦਾ। ਅਤੇ ਵਿੱਚੇ ਕਈ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਵੀ ਇਹਨਾਂ ਨੂੰ ਜਦੋਂ ਕੋਈ ਉਵੇਂ ਦਾ ਜਾਨਵਰ ਦਿਸਦਾ ਤਾਂ ਇਹ ਜਦੀ ਰੌਲਾ ਪਾਉਂਦੇ ਆ, ਜਿਵੇਂ ਕੋਈ ਸੱਪ ਨਿਉਲਾ ਦਿਖਦਾ ਤਾਂ ਇਹ ਗਟਾਰਾਂ ਚਿੜੀਆਂ ਉਦੋਂ ਰੌਲਾ ਪਾਉਂਦੀਆਂ ਹੁੰਦੀਆਂ। ਅਤੇ ਵਿੱਚੇ ਕਹਿ ਦਿੰਦੇ ਆ ਵੀ ਨਹੀਂ ਚੰਗਾ ਹੁੰਦਾ ਵੀ ਘਰ ਪਰਿਵਾਰ ਵਾਸਤੇ ਜਦੋਂ ਆਪਣੇ ਘਰ ਦੇ ਵਿੱਚ ਕੋਈ ਹੈ ਨਾ।
ਵੀ ਕੁਛ ਚੰਗਾ ਕੁਛ ਹੋਣਾ ਹੁੰਦਾ, ਯਾਨੀ ਕਿ ਹੈ ਨਾ ਕੋਈ ਕਹਿ ਲਓ ਕੋਈ ਖੁਸ਼ੀ ਦਾ ਦਿਨ ਆਉਣਾ ਹੁੰਦਾ ਹੈ ਨਾ, ਵੀ ਚੰਗਾ ਹੁੰਦਾ ਆਪਣੇ ਵਾਸਤੇ। ਅਤੇ ਵੀ ਜਦੀ ਇਹ ਜਾਨਵਰ ਆ ਕੇ, ਯਾਨੀ ਕਿ ਪੰਛੀ ਹੈ ਨਾ, ਅਤੇ ਜਦੀ ਆ ਕੇ ਵੀ ਹੈ ਨਾ ਰੌ ਇੱਦਾਂ ਰੌਲਾ ਪਾਉਂਦੇ ਨੇ। ਪਰ ਮੈਨੂੰ ਵੈਸੇ ਸੁਣੀਆਂ ਮੈਂ ਇਹ ਦੋ ਤਿੰਨ ਗੱਲਾਂ, ਪਰ ਪਤਾ ਮੈਨੂੰ ਕਿਸੇ ਦਾ ਵੀ ਨਹੀਂ ਵੀ ਸਹੀ ਪੂਰੀ ਗੱਲ ਸਹੀ ਕੀ ਆ ਹੈ ਨਾ। ਅਤੇ ਪਰ ਆਪਾਂ ਇਹਨਾਂ ਨੂੰ ਚਲੋ ਦਾਣੇ ਪਾਤੇ ਸੀਗੇ, ਸ਼ੈੱਡ ਦੇ ਉੱਪਰ ਸੁੱਟਤੇ ਸੀ, ਰੋਟੀ ਚੂਰ ਕੇ ਪਾਤੀ ਸੀਗੀ ਅਤੇ ਚੱਲ ਵਿਚਾਰੀਆਂ ਖਾ ਲੈਣਗੀਆਂ। ਪਰ ਮੈਨੂੰ ਤਾਂ ਹੀ ਲੱਗਦਾ ਸੀਗਾ ਮੈਂ ਕਿਤੇ ਇਹ ਨਾ ਹੋਵੇ ਵੀ ਇਹ ਭੁੱਖੀਆਂ ਹੀ ਰੌਲਾ ਪਾਉਂਦੀਆਂ ਹੋਣ, ਆਪਾਂ ਨੂੰ ਵੀ ਹੈ ਨਾ ਆਪਦੀ ਭਾਸ਼ਾ 'ਚ ਕਹਿੰਦੀਆਂ ਹੋਣਗੀਆਂ ਬੋਲ ਕੇ ਵੀ ਸਾਨੂੰ ਭੁੱਖ ਲੱਗੀ ਆ, ਵੀ ਰੋਟੀ ਪਾ ਦਿਓ ਹੈ ਨਾ, ਜਾਂ ਵੀ ਕੁਛ ਖਾਣ ਨੂੰ ਦਿਓ, ਵੀ ਆਪਣੇ ਤੋਂ ਇਹ ਮੰਗ ਰਹੀਆਂ। ਪਰ ਆਪਾਂ ਪਾਤੇ ਸੀਗੇ ਇਹ ਦਾਣੇ ਅਤੇ ਮੈਨੂੰ ਜ਼ਿਆਦਾ ਨਹੀਂ ਪਤਾ ਸੀਗਾ ਵੀ ਇਸਦਾ ਕੀ ਕਾਰਨ ਆ। ਬਸ ਮੈਂ ਸੁਣੀਆਂ ਗੱਲਾਂ ਵੀ ਕੋਈ ਕਿਸ ਤਰ੍ਹਾਂ ਕਹਿ ਦਿੰਦਾ, ਕੋਈ ਕਿਸ ਤਰ੍ਹਾਂ, ਮੈਨੂੰ ਲੱਗਦਾ ਹੈ ਨਾ। ਹਾਂ, ਬਿੱਲੀ ਦਾ ਵੀ ਮੈਂ ਇਹ ਚੀਜ਼ ਮੰਨ ਕੇ ਚਲੋ ਸੁਣੀ ਆ, ਪਰ ਸਾਡੇ ਤਾਂ ਬਿੱਲੀ ਹਰ ਰੋਜ਼ ਹੀ ਸ਼ਾਮ ਦੇ ਟਾਈਮ 'ਤੇ ਜਾਣੀ ਕਿ ਦੁੱਧ ਪੀ ਕੇ ਜਾਂਦੀ ਹੈ। ਪਰ ਜਦੋਂ ਕੋਈ ਖੁਸ਼ੀ ਮਿਲੂਗੀ, ਪਤਾ ਨਹੀਂ ਕੀ ਖੁਸ਼ੀ ਮਿਲੂਗੀ। ਫਿਲਹਾਲ ਤਾਂ ਜਿੱਦਾਂ ਦਾ ਮਾਹੌਲ ਪਹਿਲਾਂ ਸੀਗਾ ਘਰ ਦੇ ਵਿੱਚ, ਉੱਦਾਂ ਦਾ ਹੀ ਆ ਹੈ ਨਾ। ਵੀ ਚਲੋ ਹੈ ਨਾ, ਕਬੀਲਦਾਰੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕਦੇ ਟੈਨਸ਼ਨਾਂ ਟੈਨਸ਼ਨ ਬਣ ਗਈ ਹੈ ਨਾ, ਕਦੇ ਕਿੱਦਾਂ ਕਦੇ ਕਿੱਦਾਂ, ਬਸ ਅਤੇ ਬਸ ਚੱਲਦਾ ਹੀ ਰਹਿੰਦਾ ਕੰਮ। ਅਤੇ ਲਓ ਜੀ, ਆਪਾਂ ਅੰਦਰ ਬਾਹਰ ਸੁੰਬਰ ਕੇ ਅਤੇ ਉਸ ਤੋਂ ਬਾਅਦ ਮੈਂ ਪੋਚਾ ਨਹੀਂ ਲਗਾਇਆ ਸੀ ਕਿਉਂਕਿ ਮੌਸਮ ਯਾਨੀ ਕਿ ਠੰਡਾ ਕਰਕੇ, ਅਤੇ ਮੈਨੂੰ ਐਂ ਸੀ, ਮੈਂ ਕਿਹਾ ਵੀ ਚਲੋ ਸਾਰਾ ਸਭ ਤੋਂ ਪਿੱਛੇ ਲਗਾਉਂਗੀ ਪੋਚਾ, ਵੀ ਨਾਲੇ ਤਾਂ ਧੁੱਪ ਦਾ ਪਤਾ ਲੱਗ ਜੂਗਾ, ਨਹੀਂ ਤਾਂ ਫਿਰ ਬਾਅਦ ਵਿੱਚ ਮੈਂ ਲਗਾਉਂਗੀ ਵੀ ਬਾਕੀ ਸਾਰੇ ਕੰਮ ਨਿਬੇੜ ਕੇ। ਅਤੇ ਹਾਂਜੀ, ਲਓ ਜੀ, ਆਪਾਂ ਹੁਣ ਲੱਗ ਗਏ ਸੀ ਸਾਗ ਨੂੰ ਤੜਕਾ ਲਗਾਉਣ। ਯਾਨੀ ਕਿ ਸਾਗ ਸੀਗਾ ਇਹ ਆਪਾਂ ਲੋਹੜੀ ਵਾਲੇ ਦਿਨ ਬਣਾਇਆ ਸੀਗਾ ਅਤੇ ਲੋਹੜੀ ਵਾਲੇ ਦਿਨ ਹੀ ਸਾਗ ਅਤੇ ਹੈ ਨਾ ਬਣਾਇਆ ਸੀਗਾ ਅਤੇ ਮਾਘੀ ਵਾਲੇ ਦਿਨ ਖਾਧਾ ਅਤੇ ਉਸ ਤੋਂ ਬਾਅਦ ਬਚ ਗਿਆ ਸੀ ਥੋੜ੍ਹਾ ਜਿਹਾ ਸਾਗ ਅਤੇ ਮੈਂ ਰੱਖ ਲਿਆ, ਮੈਂ ਹੈ ਨਾ ਨਹੀਂ ਖਾਧਾ ਉਸ ਤੋਂ ਬਾਅਦ ਕਿਸੇ ਨੇ ਵੀ। ਵੈਸੇ ਤਾਂ ਮੈਂ ਰਾਤ ਦਾਲ ਬਣਾਈ ਸੀਗੀ ਅਤੇ ਦਾਲ ਵੀ ਪਈ ਸੀਗੀ, ਅਤੇ ਪਰ ਮੈਂ ਕਿਹਾ ਵੀ ਚੱਲ ਮੈਂ ਸਾਗ ਨੂੰ ਤੜਕਾ ਲਾ ਲੈਂਦੀ ਹਾਂ ਅਤੇ ਦਾਲ ਨਾਲ ਸ਼ਾਮ ਨੂੰ ਸਰ ਜੂਗਾ। ਅਤੇ ਆਪਾਂ ਸਾਗ ਨੂੰ ਲਾ ਲਿਆ ਤੜਕਾ, ਵਿੱਚ ਹਰੇ ਮਟਰ ਪਾ ਕੇ ਲਾਇਆ ਤੜਕਾ ਅੱਜ ਆਪਾਂ। ਹਰੇ ਮਟਰ ਪਏ ਸੀ, ਉਹ ਉਹਦੇ ਨਾਲ ਤੜਕਾ ਲਗਾ ਰਹੇ ਹਾਂ ਆਪਾਂ।
ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਵੈਸੇ ਤਾਂ ਆਪਾਂ ਸਵੇਰ ਦੇ ਟਾਈਮ ਤੋਂ ਜਿਹੜਾ ਵਲੌਗ ਸੀਗਾ ਉਹ ਸ਼ੁਰੂ ਕਰਤਾ ਸੀਗਾ, ਤੇ ਹੁਣ ਅੱਗੇ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ ਜੀ। ਤੇ ਦੋ ਦਿਨ ਹੋ ਗਏ ਜੀ ਮੇਰਾ ਕੋਈ ਵੀ ਵਲੌਗ ਨਹੀਂ ਆਇਆ ਸੀਗਾ, ਆਪਾਂ ਕੋਈ ਵੀ ਵਲੌਗ ਤੁਹਾਡੇ ਨਾਲ ਨਹੀਂ ਸ਼ੇਅਰ ਕੀਤਾ। ਉਸ ਦਾ ਕਾਰਨ ਇਹੀ ਸੀਗਾ ਵੀ ਮੇਰੀ ਆਪਦੀ ਤਬੀਅਤ ਠੀਕ ਨਹੀਂ ਸੀਗੀ, ਯਾਨੀ ਕਿ ਮੈਨੂੰ ਇੱਕ ਤਾਂ ਫੀਵਰ ਸੀਗਾ ਅਤੇ ਇੱਕ ਥੋੜ੍ਹਾ ਜਿਹਾ ਬਸ ਠੰਡ ਜਿਹੀ ਕਰਕੇ ਅਤੇ ਉਹਦੇ ਨਾਲ ਜਿਵੇਂ ਹੈ ਨਾ ਕੋਲਡ ਹੋ ਗਿਆ ਸੀਗਾ। ਅਤੇ ਗਲਾ ਖਰਾਬ ਸੀਗਾ ਤੇ ਅੱਜ ਥੋੜ੍ਹਾ ਜਿਹਾ ਠੀਕ ਹੈ। ਤੇ ਹਾਂਜੀ, ਆਪਾਂ ਸਵੇਰ ਦੇ ਜਿਹੜੇ ਕੰਮ ਧੰਦੇ ਸੀ ਉਹ ਕਰ ਲਏ ਖਤਮ ਤੇ ਟਾਈਮ ਜਿਹੜਾ ਹੁਣ ਹੋ ਗਿਆ ਜੀ ਡੇਢ ਵੱਜ ਗਿਆ, ਡੇਢ ਤੋਂ ਉੱਪਰ ਹੀ ਹੋ ਗਿਆ ਜੀ, ਦਸ ਮਿੰਟ ਚਾਲੀ ਹੋ ਗਈ, ਇੱਕ ਚਾਲੀ ਹੋ ਗਏ। ਤੇ ਲਓ ਜੀ, ਹੁਣ ਆਪਾਂ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਆਪਾਂ ਮੱਝਾਂ ਨੂੰ ਸੰਨੀ ਕਰਨ। ਤੇ ਹਾਂਜੀ, ਤੁਹਾਨੂੰ ਰਿਕੁਐਸਟ ਆ ਪਲੀਜ਼, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਮੈਂ ਹੁਣ ਚਾਹ ਪੀ ਲਾਂ ਤੇ ਫਿਰ ਆਪਾਂ ਚੱਲਦੇ ਹਾਂ ਜੀ ਮੱਝਾਂ ਵੱਲ ਸੰਨੀ ਕਰਨ।
ਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਗਿਆ ਜੀ ਢਾਈ ਵੱਜ ਗਏ ਤੇ ਆਪਾਂ ਲੱਗੇ ਸੀਗੇ ਮੱਝਾਂ ਨੂੰ ਸੰਨੀ ਕਰਨ। ਤੇ ਸੰਨੀ ਆਪਾਂ ਕਰਦੇ ਹੁੰਦੇ ਹਾਂ ਜੀ ਸਰ੍ਹੋਂ ਦੀ ਖਲ ਤੇ ਮੱਕੀ ਦਾ ਦਾਣਾ, ਜਾਣੀ ਕਿ ਉਹਨਾਂ ਨੂੰ ਭਿਉਂ ਦਿੰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਜਾਣੀ ਕਿ ਤੂੜੀ ਦੇ ਵਿੱਚ ਹੁਣ ਰਲਾ ਦਿੰਦੇ ਹਾਂ। ਤੇ ਜਦੋਂ ਜਾਣੀ ਕਿ ਖਾ ਲੈਣਗੀਆਂ ਜਿੰਨਾ ਖਾਣਾ ਹੋਇਆ, ਬਾਕੀ ਜਿਹੜੀ ਬਚੀ ਤੂੜੀ ਉਹਦੇ ਵਿੱਚ ਹਰਾ ਰਲਾ ਦਿਆਂਗੇ ਆਪਾਂ। ਤੇ ਇੱਧਰ ਮੈਂ ਅਰਸ਼ਨੂਰ ਦੇ ਨਾਲ ਚੱਲ ਰਹੀ ਸੀ ਮੇਰੀ ਗੱਲਬਾਤ, ਜਾਣੀ ਕਿ ਮੈਨੂੰ ਲੱਗਦਾ ਪਤਾ ਨਹੀਂ ਸ਼ਾਇਦ ਉਹਨੂੰ ਛੁੱਟੀ ਸੀ ਸ਼ਾਇਦ ਜਾਂ ਵੈਸੇ ਨਹੀਂ ਉਹ ਸਕੂਲ ਗਿਆ ਸੀਗਾ, ਮੈਨੂੰ ਹੁਣ ਫਿਲਹਾਲ ਯਾਦ ਨਹੀਂ ਅੱਜ। ਅਤੇ ਉਹਨਾਂ ਵਿੱਚ ਇਸ ਤਰ੍ਹਾਂ ਡਾਂਸ ਜਿਹਾ ਕਰ ਰਿਹਾ ਸੀਗਾ, ਵੀ ਚੌੜ ਕਰ ਰਿਹਾ ਸੀਗਾ ਤੇ ਨਾਲੇ ਮੈਨੂੰ ਕਹਿ ਰਿਹਾ ਸੀਗਾ ਵੀ ਮੇਰੀ ਵੀਡੀਓ ਨਾ ਪਾ ਦਿਓ ਜੇ ਕਿ ਮੰਮਾ। ਤੇ ਮੈਂ ਉਹਨੂੰ ਕਹਿ ਰਹੀ ਸੀ ਵੀ ਜੇ ਤੂੰ ਹੁਣ ਅੱਗੇ ਆ ਕੇ ਮੈਂ ਤਾਂ ਮੇਰੀ ਤਾਂ ਵੀਡੀਓ ਬਣ ਰਹੀ ਆ ਤੇ ਤੂੰ ਫਿਲਹਾਲ ਵਿੱਚ ਆ ਕੇ ਮਸਤੀ ਕਰੇਂਗਾ ਤਾਂ ਫਿਰ ਵੀ ਮੈਂ ਤਾਂ ਇਸ ਤਰ੍ਹਾਂ ਹੀ ਵੀਡੀਓ ਪਾ ਦੇਣੀ, ਵੀ ਮੈਂ ਕੱਟਣੀ ਕੁੱਟਣੀ ਨਹੀਂ ਹੈਗੀ, ਵੀ ਹੁਣ ਤੂੰ ਆਪਦਾ ਸੋਚ ਸਮਝ ਕੇ ਵਿੱਚ ਹਾਂ ਹੈ ਨਾ ਵੀਡੀਓ ਦੇ, ਕਿਉਂਕਿ ਉਹਨੂੰ ਉਹ ਕਹਿ ਦਿੰਦਾ ਵੀ ਮੇਰੀ ਵੀਡੀਓ ਨਾ ਪਾਓ, ਤਾਂ ਕਰਕੇ ਆਪਾਂ ਮੈਂ ਉਹਨੂੰ ਕਹਿ ਰਹੀ ਸੀਗੀ। ਤੇ ਹਾਂਜੀ ਲਓ ਜੀ, ਹੁਣ ਆਪਾਂ ਇੱਥੇ ਬਸ ਮੱਝਾਂ ਨੂੰ ਕਰ ਦਈਏ ਸੰਨੀ। ਤੇ ਦਾਣਾ ਖਲ ਆਪਾਂ ਸਵੇਰੇ ਹੀ ਭਿਉਂ ਦਿੰਦੇ ਹਾਂ, ਜਾਣੀ ਕਿ ਨਾਲੋਂ ਨਾਲ ਹੀ ਭਿਉਂ ਦਿੰਦੇ ਹੁੰਦੇ ਹਾਂ, ਜਿਸ ਤਰ੍ਹਾਂ ਸਵੇਰ ਦੇ ਟਾਈਮ 'ਤੇ ਆਪਾਂ ਹੈ ਨਾ ਜਿਹੜੀ ਸੰਨੀ ਕਰ ਲਈ ਸੀ ਮੱਝਾਂ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਖਲ ਤੇ ਮੱਕੀ ਦਾ ਦਾਣਾ ਜਿਹੜਾ ਭਿਉਂ ਕੇ ਰੱਖ ਦਿੰਦੇ ਹੁੰਦੇ ਹਾਂ ਇਸ ਟਾਈਮ ਵਾਸਤੇ। ਤੇ ਹੁਣ ਵੀ ਆਪਾਂ ਕਰ ਦਈਏ ਇੱਥੇ ਸੰਨੀ। ਤੇ ਹਾਂਜੀ ਚਲੋ ਜੀ, ਆਪਾਂ ਅੱਜ ਦੀ ਵੀਡੀਓ the we and ਕਰਦੇ ਹਾਂ ਜੀ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.